ਦੇ ਵੀ ਇਹ ਤੇ ਦਵਾਈਆਂ ਜਿਹੜੀ ਮਿਸਯੂਜ਼ ਹੋਣ ਵਾਲੀਆਂ ਹਨ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਦੇਖ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਕੀਤੀਆਂ ਗਈਆਂ ਉਹ ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉੱਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਜਿਹੜਾ ਮੌਜੂਦਾ ਨਾ ਸੇਲ ਕੋਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜ਼ਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਜੀ ਉਹਤੇ ਪ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ ਠੀਕ ਹੈ ਜੀ ਡਰਗਨ ਸਟੋਰ ਨੇ ਆਪਣੇ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿਲ ਸੀ ਉਹ ਦੱਸਿਆ ਹੁਣ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨੂੰ ਜਿਆਦਾ ਪਤਾ ਮਾਨੂੰ ਤਾਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਹੈਗੀ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿਲ मिलते हांसी ਪਰ ਉਹਨਾਂ ਨੂੰ ਲੈ ਕੇ ਜਾਣੀ ਹੈ ਪਈ। ਉਹ ਵੀ ਬੁੱਕ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ। ਇਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ। ਠੀਕ ਆ ਭਾਈ। ਹਾਂ। ਇਹ ਵੀ ਇਹ ਤੇ ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਬਲੀਆਂ ਹਨ ਹਾਂਜੀ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਨੇ ਲਿਖ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈਗੀ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਕੀਤੀਆਂ ਹੈਗੀਆਂ ਉਹ ਚ ਮਿਸਯੂਜ਼ ਹੋਣ ਬਲੀਆਂ ਦਵਾਈਆਂ ਹੈਗੀਆਂ ਤੇ ਉਹ ਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਜਿਹੜੇ ਮੌਜੂਦਾ ਜਨਤਾ ਮਿਲ ਨਾ ਸੇਲ ਰਿਕਾਰਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜ਼ਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਜੀ ਉਹਤੇ ਪ੍ਰਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ ਠੀਕ ਹੈ ਡਰਗਨ ਸਟੋਰ ਨੇ ਆਪਣਾ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰਗਾਲਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿਲ ਸੀ ਉਹ ਦੱਸਿਆ ਉਹਨਾਂ ਨੂੰ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨੂੰ ਜਿਆਦਾ ਪਤਾ ਨਹੀਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਹੈ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਦਿਲਤੇ ਆ ਸੀ ਪਰ ਉਹਨਾਂ ਨੂੰ ਲੈ ਕੇ ਜਾਣੀ ਪਈ ਜੀ ਕਿਉਂਕਿ ਬੁੱਕ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਇਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਹੀ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਆ ਭਾਈ